ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ, ਘਰ ਦੂਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭੂ ਇੱਕ ਤੇ ਕੇਵਲ ਇੱਕ ਹੈ, ਸਰਬ ਸਮਰੱਥ ਤੇ ਸਰਬ ਵਿਆਪਕ ਹੈ ਤੇ ਸਤਿਗੁਰੂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ। ਗੁਰੂ ਇੱਕ ਸਾਗਰ ਹੈ, ਸਮੁੰਦਰ ਹੈ, ਜੋ ਪ੍ਰਭੂ ਦੀ ਸਿਫਤ ਸਲਾਹ ਦੇ ਗੁਣਾਂ ਰੂਪੀ ਰਤਨਾਂ ਹੀਰਿਆਂ ਨਾਲ ਭਰਪੂਰ ਹੈ। ਜੀਵਨ ਲਈ ਸੋਹਣੇ ਸੁੰਦਰ ਉਪਦੇਸ਼ ਰੂਪ ਨਾਲ ਭਰਿਆ ਪਿਆ ਹੈ। ਇਸ ਗੁਰੂ ਸਾਗਰ ਵਿੱਚੋਂ ਸੰਤ ਪੁਰਸ਼, ਗੁਰਮੁਖ ਸੱਜਣ, ਆਤਮਿਕ ਜੀਵਨ ਦੇਣ ਵਾਲਾ ਨਾਮ ਅੰਮ੍ਰਿਤ ਚੁਗਦੇ ਹਨ, ਭਾਵ ਪੀਂਦੇ ਹਨ ਤੇ ਗੁਰੂ ਦੇ ਕੋਲ ਰਹਿੰਦੇ ਹਨ, ਦੂਰ ਨਹੀਂ ਜਾਂਦੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਬਰ ਮਹਿ ਹੰਸ ਪ੍ਰਾਨ ਪਤ ਪਾਵੈ। ਪ੍ਰਭੂ ਦੀ ਕਿਰਪਾ ਨਾਲ ਪ੍ਰਭੂ ਦੇ ਨਾਮ ਰਸ ਦਾ ਚੋਗਾ ਚੁਗਦੇ ਹਨ। ਗੁਰਮੁਖ ਰੂਪ ਹੰਸ ਗੁਰੂ ਰੂਪ ਸਰੋਵਰ ਵਿੱਚ ਟਿਕ ਕੇ ਪ੍ਰਾਣਾਂ ਦੇ ਮਾਲਕ ਪ੍ਰਭੂ ਨੂੰ ਪਾ ਲੈਂਦਾ ਹੈ। ਕਿਆ ਬਗ ਬਪੁੜਾ ਛਪੜੀ ਨਹਾਏ, ਕੀਚੜ ਡੂਬੈ ਮੈਲ ਨ ਜਾਏ। ਰਹਾਉ। ਵਿਚਾਰਾ ਬਗਲਾ ਛੱਪੜੀ ਵਿੱਚ ਨਹਾ ਕੇ ਕੀ ਲੱਭਦਾ ਹੈ, ਭਾਵ ਉਸ ਨੂੰ ਕੋਈ ਲਾਭ ਨਹੀਂ ਹੁੰਦਾ, ਉਹ ਤਾਂ ਬਸ ਚਿੱਕੜ ਵਿੱਚ ਹੀ ਡੁੱਬਦਾ ਹੈ, ਉਸ ਦੀ ਮੈਲ ਦੂਰ ਨਹੀਂ ਹੁੰਦੀ। ਠਹਿਰਾਓ। ਭਾਵ ਇਹ ਕਿ ਗੁਰੂ ਰੂਪ ਸਾਗਰ ਨੂੰ ਤਿਆਗ ਕੇ ਜਿਹੜਾ ਮਨੁੱਖ ਹੋਰ ਹੋਰ ਆਸਰੇ ਭਾਲਦਾ ਫਿਰਦਾ ਹੈ, ਉਹ ਤਾਂ ਇਉਂ ਸਮਝੋ ਜਿਵੇਂ ਛੱਪੜੀ ਵਿੱਚ ਨਹਾ ਰਿਹਾ ਹੈ ਤੇ ਉੱਥੋਂ ਮੋਹ ਮਾਇਆ ਦੇ ਚਿੱਕੜ ਦੀ ਮੈਲ ਨਾਲ ਹੀ ਗੰਦਾ ਹੁੰਦਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।